ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਜਾਣੋ ਹਰਿ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੀਏ ਚੂਕੇ ਸਭ ਸੋਗ ਸੰਤਾਪੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਸੰਤ ਮਹਲਾ ਤੀਜਾ। ਪੂਰੇ ਭਾਗ ਸਚ ਕਾਰ ਕਮਾਵੈ, ਏਕੋ ਚੇਤੇ ਫਿਰ ਜੋਨ ਨ ਆਵੈ। ਸਫਲ ਜਨਮ ਤਿਸ ਜਗ ਮੈਂ ਆਇਆ, ਸਾਚ ਨਾਮ ਸਹਿਜ ਸਮਾਇਆ। ਗੁਰਮੁਖ ਕਾਰ ਕਰੋ ਲਿਵ ਲਾਏ, ਹਰ ਨਾਮ ਸੇਵੋ ਵਿੱਚੋਂ ਆਪ ਗਵਾਏ। ਰਾਮ ਤਿਸ ਜਨ ਕੀ ਹੈ ਸਾਚੀ ਬਾਣੀ, ਗੁਰ ਕੈ ਸ਼ਬਦ ਜਗ ਮਾ ਸਮਾਣੀ। ਚੌ ਜੁਗ ਪਸਰੀ ਸਾਚੀ ਸੋਏ, ਨਾਮ ਰਤਾ ਜਨ ਪ੍ਰਗਟ ਹੋਏ। ਇਕ ਸਾਚੇ ਸ਼ਬਦ ਰਹੇ ਲਿਵ ਲਾਏ, ਸੇ ਜਨ ਸਾਚੇ ਸਾਚੇ ਭਾਏ। ਸਾਚ ਧਿਆਨ ਦੇਖ ਹਜੂਰ, ਸੰਤ ਜਨਾਂ ਕੀ ਪਗ ਪੰਕਜ ਧੂਰ।
ਏਕੋ ਕਰਤਾ ਅਵਰ ਨ ਕੋਏ, ਗੁਰ ਸ਼ਬਦੀ ਮੇਲਾਵਾ ਹੋਏ। ਜਿਨ ਸਚ ਸੇਵਿਆ ਤਿਨ ਰਸ ਪਾਇਆ, ਨਾਨਕ ਸਹਿਜ ਨਾਮ ਸਮਾਇਆ। ਜਿਨ ਸਚ ਸੇਵਿਆ ਤਿਨ ਰਸ ਪਾਇਆ, ਨਾਨਕ ਸਹਿਜ ਨਾਮ ਸਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ ਸੋਮਵਾਰ ਸਤਾਈ ਜਨਵਰੀ ਚੌਦਾਂ ਮਾਘ ਹੈ। ਅੱਜ ਦਿਨ ਸੋਮਵਾਰ ਸਤਾਈ ਜਨਵਰੀ ਚੌਦਾਂ ਮਾਘ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।